जब ये जाके चाय बना भाई बिना कहे।
ਅੱਛਾ, ਸ਼ੋਰੂਮ ਦੇ ਵਿੱਚ ਬਾਈ ਆਪਾਂ ਪਾਣੀ ਦਾ ਕਨੈਕਸ਼ਨ ਲੱਗੇ ਹੋਏ ਆ ਕਰਨ, ਤੇ ਪਾਣੀ ਦਾ ਬਾਈ ਕਨੈਕਸ਼ਨ ਇੱਥੇ ਪਹਿਲਾਂ ਵੀ ਹੋਇਆ ਵਾ, ਤੇ ਪਾਣੀ ਥੋੜ੍ਹਾ ਜਿਹਾ ਗੰਦਾ ਆ ਰਿਹਾ ਤਾ ਕਨੈਕਸ਼ਨ, ਜਮਾਂ ਹੀ ਕਾਲਾ ਪਾਣੀ ਆ ਰਿਹਾ ਤਾ ਬਾਈ। ਪੁਰਾਣਾ ਕਨੈਕਸ਼ਨ ਹੋਇਆ ਵਾ ਤਾ, ਤੇ ਪੱਟ ਕੇ ਬਾਈ ਨਵਾਂ ਮਾਲਕ ਕਹਿੰਦੇ ਨਵਾਂ ਹੀ ਕਨੈਕਸ਼ਨ ਲੈ ਲਓ। ਪਹਿਲਾਂ ਪਰਲੇ ਪਾਸੇ ਤੇ ਕਨੈਕਸ਼ਨ ਹੋਇਆ ਵਾ ਤਾ, ਤੇ ਹੁਣ ਸਾਹਮਣੇ ਵਾਲੀ ਲਾਈਨ 'ਚੋਂ ਕਰ ਰਹੇ ਆ ਬਾਈ। ਤੇ ਬਾਈ ਸਵਾਗਤ ਹੈ ਤੁਹਾਡਾ ਨਵੇਂ ਇਸ ਬਲੌਗ ਦੇ ਵਿੱਚ। ਤਿੰਨ ਤਰੀਕ ਅੱਜ ਤੇ ਦੂਸਰਾ ਮਹੀਨਾ ਦੋ ਹਜ਼ਾਰ ਛੱਬੀ। ਤੇ ਵੀਡੀਓ ਨੂੰ ਦੇਖ ਰਹੇ ਬਾਈ ਸਾਰੇ ਪਲੰਬਰ ਵੀਰਾਂ ਨੂੰ ਸਤਿ ਸ੍ਰੀ ਅਕਾਲ ਅੱਜ ਦੀ।
ਉਹ ਕੱਢੋ ਤਾਰੇ ਬਾਈ ਆ ਕੇ।
ਆਜਾ ਤਾਰੇ।
ਲਾਈਨ ਹੈ ਬਸ ਆਈ, ਉਹ ਲਾਈਨ ਤੇ ਹੀ ਹੈ ਮਿੱਟੀ, ਇਹ ਨਾ ਕਿ ਮਾਰੀ ਕਹੀ ਬਸ।
ਹਾਂ ਹਾਂ, ਬਸ ਘਰੋੜ ਕੇ ਜੀ ਮਿੱਟੀ ਕੱਢ ਲਈ। ਤੇ ਬਾਈ ਬੰਦੇ ਆਪਾਂ ਅੱਜ ਤਿੰਨ ਲੱਗੇ ਹੋਏ ਆ ਕਨੈਕਸ਼ਨ ਕਰਨੇ ਵਾਸਤੇ, ਤੇ ਤਾਰੇ ਬਾਈ ਦੀ ਅੱਜ ਵਾਪਸੀ ਹੋਈ ਹੈ।
ਬੈਟਿੰਗ ਕਰਨੇ।
ਆ ਜਾ ਤਾਰੇ, ਆ ਜਾ। ਘਰੋੜ ਕੇ ਜੀ ਮਿੱਟੀ ਕੱਢ ਲੈ, ਲਾਈਨ ਤਾਂ ਆ ਗਈ ਉੱਪਰੇ। ਤੇ ਲੱਭਦੇ ਇਹਨੂੰ ਪੁਰਾਣੀ ਲਾਈਨ ਦੇ ਵਿੱਚ ਜੋੜੂਗੇ ਫਿਰ ਕਨੈਕਸ਼ਨ। ਜਿੱਥੇ ਲੱਭ ਗਈ, ਇੱਧਰ ਨੂੰ ਨਾ ਹੋਵੇ ਕਿਤੇ ਥੋੜ੍ਹੀ ਜਿਹੀ ਹੋਰ ਉਹ ਲਾਈਨ ਆਹ ਐਲਬੋ ਜਿੱਥੇ ਤੂੰ ਪੈਰ ਰੱਖ ਰਿਹਾ।
ਆ ਦੇ ਬਸ ਉਤਰ ਕੇ
ਬਸ ਇਹਦੇ ਪਰ ਲਾਈਨ ਹੀ ਆ ਥੱਲੇ। ਆਹ ਚਾਰ ਇੰਚੀ ਲਾਈਨ ਹੈ, ਤਿੰਨ ਫੁੱਟ ਡੂੰਘੀ ਲਾਈਨ ਹੈ। ਤੇ ਬਈ ਪੁਰਾਣਾ ਕਨੈਕਸ਼ਨ ਇੱਥੇ ਬੰਦ ਕਰਨਾ ਏ, ਤੇ ਜੀ ਆਈ ਦਾ ਪਾਈਪ ਪਿਆ ਹੋਇਆ, ਚੂੜੀ ਪਾਉਣੀ ਵੱਢ ਕੇ ਇੱਕ ਪਾਸੇ ਤੇ ਜੋੜ ਦੂੰਗਾ ਲਾਈਨ ਦੇ ਨਾਲ।
ਦੋ ਵਜੇ ਲੈ ਕੇ ਆਉਣਾ, ਹੋ ਜਾਂਦੀ ਆ ਨਾ।
ਕਿੰਨੇ ਵਜੇ ਚੱਲਦਾ?
ਠੀਕ ਹੈ।
ਲਿਆ ਗੈਂਤੀ ਵਾਲਾ ਵਿੱਚ ਗਏ ਲੈ ਮਿੱਟੀ ਫਿਰ ਚੱਕਰ ਨੰਬਰ।
ਇਹ ਕੇ ਕੀ ਕਰਨਾ?
ਬਸ ਕੱਸ ਦੇ ਫਿਰ।
ਕਰਦੇ ਮਾਰ ਕੇ।
ਵਾਸ਼ ਬੇਸਿਨ ਦੀ ਫਿਟਿੰਗ ਕਰਤੀ ਬਈ। ਤੇ ਕੱਲ੍ਹ ਆਪਾਂ ਹਲਾਲਪੁਰ ਦਾ ਏਰੀਆ ਖਰੜ ਦੇ ਵਿੱਚ ਕੋਠੀ ਦੀ ਟੂਟੀਆਂ ਲਾ ਕੇ ਗਏ ਤੇ ਡਿਵਾਈਡਰ ਤੇ ਪਾਣੀ ਦਾ ਕਨੈਕਸ਼ਨ ਕਰਨ ਦੇ ਬਾਅਦ ਵਿੱਚ ਬਈ ਆਪਾਂ ਨੇ ਅੱਜ ਇਹ ਕਨੈਕਸ਼ਨ ਪਹਿਲਾਂ ਲਾਇਆ ਏ। ਤੇ ਥੱਲੇ ਬਾਬੂ ਬੈਂਟੀਆਂ ਲਾ ਰਿਹਾ ਏ, ਤੇ ਇੱਕ ਲੈਗ ਵਾਲਾ ਵਾਸ਼ ਬੇਸਿਨ ਹੋਰ ਲਿਆਂਦਾ ਪਰਲੀ ਕੋਠੀ ਵੀ ਚਲਾਉਣੇ ਵਾਸਤੇ, ਤੇ ਉਹਨੂੰ ਵੀ ਫਿੱਟ ਕਰਦੇ ਆ ਬਾਈ। ਆਹ ਹੈ ਬਾਈ ਵਾਸ਼ ਬੇਸਿਨ, ਬਾਥਰੂਮ ਇਹਦੇ ਨਾਲ ਕੰਪਲੀਟ ਹੋ ਗਿਆ ਬਾਈ। ਇੱਕ ਦੋ ਅਸੈਸਰੀ ਲਿਆਂਦੀ ਹੋਈ ਆ, ਉਹ ਵੀ ਲਾਉਣੇ ਵਾਸਤੇ, ਸਾਬਣ ਸੁਬਣ ਰੱਖਣੇ ਵਾਸਤੇ, ਟਾਵਰ ਰਿੰਗ ਹੋ ਗਈ, ਟਾਵਰ ਰਾਡ ਹੋ ਗਈ, ਉਹ ਚੀਜ਼ਾਂ ਵੀ ਬਾਈ ਫਿੱਟ ਕਰਨੀਆਂ ਏ।
ਆਹ ਵੈਂਟੀ ਬਾਈ ਲੱਗ ਗਈ ਤੀ ਇਕੱਲੇ, ਤੇ ਨਾਲ ਵਾਲੇ ਦੇ ਵਿੱਚ ਬਈ ਅੱਜ ਪੱਥਰ ਘੱਟ ਗਿਆ ਬਾਈ, ਜਿਹੜਾ ਪੱਥਰ 'ਤੇ ਟਿਕਣਾ ਤਾਂ ਵਾਸ਼ ਬੇਸਿਨ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਹੈ ਬਾਈ ਕਾਲੇ ਰੰਗ ਦੀ ਵੈਂਟੀ ਲੱਗੀ ਇੱਧਰ, ਤੇ ਪੱਥਰ 'ਤੇ ਬਾਈ ਟਿਕੀ ਆ ਇਹ ਮਾਰਬਲ ਦਾ ਪੀਸ ਰੱਖ ਕੇ। ਕਨੈਕਸ਼ਨ ਹਜੇ ਛੋਟੇ ਰਹਿ ਗਏ ਆਪਣੇ ਪੈਪ, ਦੋ ਫੁੱਟ ਵਾਲੇ ਲੱਗੂਗੇ ਇਹਨੂੰ। ਬਾਕੀ ਹੋ ਗਿਆ ਤਕਰੀਬਨ ਕੰਮ। ਇਹ ਵੀ ਲੱਗ ਗਿਆ ਬਈ ਆਪਣਾ ਵਾਸ਼ ਬੇਸਿਨ। ਲੈਗ ਵਾਲੇ ਲੱਗੇ ਆ ਦੋ ਤੇ ਵੈਂਟੀਆਂ ਲੱਗੀਆਂ ਚਾਰ ਬਾਈ।